ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੇ ਵਿੱਚ ਸਿੱਖਿਆ ਪ੍ਰਬੰਧਾਂ ਬਾਰੇ ਅੱਜ ਦੇ ਅਤੇ ਅੱਜ ਦੇ ਹਾਲਾਤਾਂ ਬਾਰੇ ਆਪ ਜੀ ਦੇ ਨਾਲ ਸਾਂਝ ਪਾਈਏ। ਕਿਸੇ ਸਮੇਂ ਸਭ ਤੋਂ ਤਾਕਤਵਰ ਸਾਮਰਾਜ ਬ੍ਰਿਟੇਨ ਸੀ, ਜਿਸ ਬਾਰੇ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਰਾਜ ਵਿੱਚ ਸੂਰਜ ਨਹੀਂ ਡੁੱਬਦਾ। ਉਹਨਾਂ ਦੇ ਆਪਣੇ ਦੇਸ਼ ਵਿੱਚ ਪ੍ਰਾਇਮਰੀ ਸਿੱਖਿਆ ਐਕਟ 1870 ਵਿੱਚ ਬਣਿਆ ਤੇ 1880 ਵਿੱਚ ਹਰ ਕਿਸੇ ਲਈ ਪੜ੍ਹਾਈ ਲਾਜ਼ਮੀ ਕੀਤੀ ਗਈ। ਅੱਜ ਦੇ ਸਮੇਂ ਵਿੱਚ ਸਭ ਤੋਂ ਤਾਕਤਵਰ ਦੇਸ਼ ਯੂਨਾਈਟਿਡ ਸਟੇਟਸ ਆਫ ਅਮਰੀਕਾ ਵਿੱਚ ਸਭ ਤੋਂ ਪਹਿਲਾਂ 1852 ਵਿੱਚ ਸਿੱਖਿਆ ਲਾਜ਼ਮੀ ਕੀਤੀ ਗਈ ਤੇ ਹੌਲੀ ਹੌਲੀ 1918 ਤੱਕ ਸਭ ਤੋਂ ਅਖੀਰ ਵਿੱਚ ਮਿਸੀਸਿਪੀ ਵਿੱਚ ਪ੍ਰਾਇਮਰੀ ਸਿੱਖਿਆ ਲਾਜ਼ਮੀ ਕੀਤੀ ਗਈ। ਪਰ ਸਿੱਖ ਰਾਜ ਪੰਜਾਬ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ 1799 ਵਿੱਚ ਗੁੱਜਰਾਂਵਾਲਾ ਨੂੰ ਛੱਡ ਕੇ ਲਾਹੌਰ ਨੂੰ ਰਾਜਧਾਨੀ ਬਣਾਇਆ, ਤਾਂ ਉਹਨਾਂ ਨੇ ਆਪਣੇ ਫੈਸਲਿਆਂ ਵਿੱਚ ਸ਼ੁਰੂ ਦੇ ਹੀ ਸਾਲਾਂ ਵਿੱਚ ਹਰ ਕਿਸੇ ਲਈ ਸਿੱਖਿਆ ਲਾਜ਼ਮੀ ਕਰਨ ਦਾ ਹੁਕਮ ਸੁਣਾ ਦਿੱਤਾ। ਅੰਗਰੇਜ਼ ਪ੍ਰੋਫੈਸਰ ਲਿਟਨਰ ਨੇ ਇਹ ਖੁਲਾਸਾ ਕੀਤਾ ਸੀ ਕਿ ਜਦੋਂ 1849 ਵਿੱਚ ਪੰਜਾਬ ਅੰਗਰੇਜ਼ਾਂ ਦੇ ਕਬਜ਼ੇ ਹੇਠ ਆਇਆ, ਤਾਂ ਪੰਜਾਬ ਵਿੱਚ ਸਿੱਖਿਆ ਪ੍ਰਬੰਧ ਬਾਕਮਾਲ ਸਨ। ਉਸ ਸਮੇਂ ਇਕੱਲੇ ਲਾਹੌਰ ਸ਼ਹਿਰ ਵਿੱਚ 14 ਲੜਕਿਆਂ ਦੇ ਸਕੂਲ ਤੇ 12 ਲੜਕੀਆਂ ਦੇ ਸਕੂਲ ਸਨ। ਇਸ ਤੋਂ ਇਲਾਵਾ ਲਾਹੌਰ ਵਿਖੇ ਕਲਾ, ਦਸਤਕਾਰੀ ਅਤੇ ਹੁਨਰ ਨੂੰ ਤਰਾਸ਼ਣ ਲਈ ਵਿਸ਼ੇਸ਼ ਅਦਾਰੇ ਕਾਇਮ ਕੀਤੇ ਗਏ ਸਨ, ਜਿੱਥੇ ਸਿੱਖਿਆ ਪ੍ਰਾਪਤ ਕਰਕੇ ਪੰਜਾਬ ਦੇ ਲੋਕ ਆਪਣੇ ਕਾਰੋਬਾਰ ਸਥਾਪਿਤ ਕਰਦੇ ਸਨ। ਸਿੱਖਾਂ ਦੇ ਵਿੱਚ ਵੱਡੇ ਵਿਦਵਾਨ ਵਰਗ ਨੂੰ ਦੇਖਦੇ ਹੋਏ ਚਾਰਲਸ ਨੈਪੀਅਰ ਨੇ 1849 ਵਿੱਚ ਆਖਿਆ ਸੀ ਕਿ ਹਾਲੇ ਅਸੀਂ ਪੰਜਾਬ 'ਤੇ ਸਿਰਫ ਕਬਜ਼ਾ ਕੀਤਾ ਹੈ, ਪਰ ਅਜੇ ਜਿੱਤਿਆ ਨਹੀਂ। ਪੰਜਾਬੀਆਂ ਤੇ ਉਹਨਾਂ ਦੀ ਭਾਸ਼ਾ ਨੂੰ ਫਤਿਹ ਅਜੇ ਕਰਨਾ ਬਾਕੀ ਹੈ। ਹਾਲੇ ਸਿਰਫ ਪੰਜਾਬੀਆਂ ਦੇ ਸਰੀਰਾਂ ਨੂੰ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਜਾ ਸਕਿਆ ਹੈ, ਉਹਨਾਂ ਦੇ ਦਿਲਾਂ, ਦਿਮਾਗਾਂ ਤੇ ਰੂਹਾਂ ਨੂੰ ਹਾਲੇ ਗੁਲਾਮ ਬਣਾਉਣਾ ਬਾਕੀ ਹੈ। ਪੰਜਾਬੀ ਕਾਇਦੇ ਉੱਤੇ ਸਰਕਾਰੀ ਦਾਅਵੇ ਦਾ ਖੁਲਾਸਾ ਕਰਦਿਆਂ ਲਹਿੰਦੇ ਪੰਜਾਬ ਦੇ ਲੇਖਕ ਮੁਹੰਮਦ ਜ਼ਕਰੀਆ ਆਫ਼ਤਾਬ ਨੇ ਲਿਖਿਆ ਕਿ ਅੰਗਰੇਜ਼ਾਂ ਵੱਲੋਂ ਸਰਕਾਰੀ ਇਸ਼ਤਿਹਾਰਾਂ ਵਿੱਚ ਹੋਕਾ ਦਿੰਦਿਆਂ ਕਿਹਾ ਗਿਆ ਸੀ ਕਿ ਜਿਹੜਾ ਬੰਦਾ ਅੰਗਰੇਜ਼ ਸਰਕਾਰ ਕੋਲ ਆਪਣੀ ਰਜ਼ਾਮੰਦੀ ਨਾਲ ਤਲਵਾਰ ਆਦਿਕ ਹਥਿਆਰ ਜਮ੍ਹਾਂ ਕਰਾਏਗਾ, ਉਸ ਨੂੰ 2 ਆਨੇ ਇਨਾਮ ਦਿੱਤਾ ਜਾਵੇਗਾ, ਜਦਕਿ ਜਿਹੜਾ ਪੰਜਾਬੀ ਕਾਇਦਾ ਜਮ੍ਹਾਂ ਕਰਵਾਵੇਗਾ, ਉਸ ਨੂੰ ਇਸ ਤੋਂ ਤਿੰਨ ਗੁਣਾ ਰਕਮ ਭੇਟ ਕੀਤੀ ਜਾਵੇਗੀ, ਭਾਵ ਕਿ 6 ਆਨੇ ਦਿੱਤੇ ਜਾਣਗੇ। ਇਸ ਗੱਲ ਨੂੰ ਆਧਾਰ ਬਣਾ ਕੇ ਇਹ ਅੱਜ ਦਾਅਵੇ ਨਾਲ ਕਿਹਾ ਜਾ ਸਕਦਾ ਹੈ ਕਿ ਜੇਕਰ ਅੱਜ ਸਾਡਾ ਪੰਜਾਬ ਆਜ਼ਾਦ ਹੁੰਦਾ ਤਾਂ ਜਿਹੜਾ ਪੰਜਾਬ ਅੱਜ ਔਗਣਾਂ ਨਾਲ ਭਰਿਆ ਪਿਆ ਹੈ, ਉਹ ਇਜ਼ਰਾਈਲ ਦੇ ਮੁਕਾਬਲੇ ਦੇ ਵਿੱਚ ਹੁੰਦਾ, ਉਸ ਦੇ ਵਿੱਚ ਉੱਚ ਸਿੱਖਿਆ ਹੁੰਦੀ ਔਰ ਪੰਜਾਬ ਦੇ ਸਿੱਖਿਅਤ ਲੋਕ, ਦੂਸਰੇ ਬੰਨੇ ਰੁਪਈਏ ਦੀ ਕੀਮਤ ਵੀ ਵੱਧ ਤੋਂ ਵੱਧ ਸੀ। ਅੱਜ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਰਾਜ ਦਾ ਸਿੱਕਾ ਕਾਇਮ ਹੁੰਦਾ ਔਰ ਪੰਜਾਬ ਦੇ ਸਾਰੀ ਜਗ੍ਹਾ 'ਤੇ ਸੋਹਿਲੇ ਗਾਏ ਜਾਂਦੇ, ਜਿਹੜਾ ਕਿ ਅੱਜ ਸਾਡੇ ਪੰਜਾਬ ਨੂੰ ਪਹਿਲਾਂ ਅੰਗਰੇਜ਼ਾਂ ਨੇ, ਉਸ ਤੋਂ ਬਾਅਦ ਮੌਕੇ ਦੀਆਂ ਸਰਕਾਰਾਂ ਨੇ 84 ਵਿੱਚ ਲਹੂ ਵਹਾ ਦਿੱਤਾ। ਜਦੋਂ ਫਿਰ ਵੀ ਹਾਕਮਾਂ ਦਾ ਦਿਲ ਨਾ ਭਰਿਆ, ਫਿਰ ਚਿੱਟੇ ਦੀ ਲਹਿਰ ਚਲਾ ਦਿੱਤੀ ਗਈ। ਹੁਣ ਵੀ ਹਰ ਤਰੀਕੇ ਦੇ ਨਾਲ ਪੰਜਾਬ ਨੂੰ ਖਤਮ ਕਰਨਾ ਲੋਚਦੇ ਨੇ। ਇੱਕ ਵਾਰ ਕਹਿੰਦੇ ਨੇ, ਇੱਕ ਮਾਤਾ ਦੇ ਦੋ ਬੱਚੇ ਸਨ। ਇੱਕ ਵੱਡਾ ਬੱਚਾ ਮਤਰੇਆ ਸੀ, ਜਿਹੜਾ ਬਹੁਤ ਕੰਮਕਾਰ ਕਰਦਾ ਸੀ ਪੰਜਾਬ ਵਰਗਾ, ਤੇ ਇੱਕ ਲਾਡਲਾ ਉਹਦਾ ਆਪਣਾ ਪੁੱਤਰ ਸੀ। ਕਿਸੇ ਨੇ ਮਾਤਾ ਨੂੰ ਰਾਏ ਦਿੱਤੀ, ਮਾਤਾ, ਤੇਰਾ ਵੱਡਾ ਪੁੱਤਰ ਕੰਮਕਾਰ ਕਰਦਾ ਹੈ, ਸਾਰਾ ਕਾਰੋਬਾਰ ਇਹ ਸੰਭਾਲ ਲਏਗਾ, ਤੇਰੇ ਕੋਲ ਕੀ ਰਹਿ ਜਾਵੇਗਾ? ਤੇਰੇ ਛੋਟੇ ਬੱਚੇ ਦੇ ਕੋਲ ਤਾਂ ਕੁਛ ਵੀ ਨਹੀਂ ਹੈ। ਤੂੰ ਐਸਾ ਕਰ, ਇਹ ਤੇਰਾ ਮਤਰੇਆ ਹੈ, ਕਿਸੇ ਨਾ ਕਿਸੇ ਬਹਾਨੇ ਇਸ ਨੂੰ ਖਤਮ ਕਰ, ਤਾਂ ਕਿ ਤੇਰਾ ਪੁੱਤਰ ਇਹ ਸਾਰਾ ਕਾਰੋਬਾਰ ਸੰਭਾਲ ਸਕੇ। ਸੋ ਪਿਆਰਿਓ, ਇੱਕ ਦਿਨ ਵੱਡਾ ਪੁੱਤਰ ਖੇਤੀਬਾੜੀ ਦਾ ਕੰਮ ਕਰਕੇ, ਭਾਵ ਹਲ ਵਾਹ ਕੇ ਘਰ ਜਦੋਂ ਆਇਆ ਤੇ ਆਣ ਕੇ ਥੱਕਿਆ ਟੁੱਟਾ ਮੰਜੇ ਦੇ ਉੱਤੇ ਲੰਮਾ ਪੈ ਗਿਆ। ਮਾਤਾ ਨੇ ਮੌਕਾ ਵੇਖਿਆ, ਸਕੀਮਾਂ ਲਾਈਆਂ ਔਰ ਜਦੋਂ 2 ਘੰਟੇ ਨੀਂਦ ਪੂਰੀ ਕਰਕੇ ਉਹ ਬੱਚਾ ਉੱਠਿਆ ਤੇ ਮਾਤਾ ਕਹਿਣ ਲੱਗੀ, ਪੁੱਤਰ, ਬਹੁਤ ਵੱਡਾ ਗਜ਼ਬ ਹੋ ਗਿਆ, ਮੈਂ ਇਕੱਲੀ ਸਾਂ, ਇੱਕ ਸੱਪ ਆਇਆ, ਤੇਰਾ ਮੂੰਹ ਖੁੱਲ੍ਹਾ ਸੀ, ਤੇਰੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਸਤਿਗੁਰੂ ਕਿਰਪਾ ਕਰਨ, ਤੈਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਐਸਾ ਮਨ ਦੇ ਵਿੱਚ ਪਿਆਰਿਓ ਵਹਿਮ ਬੈਠਾ। ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਉਹ ਬੱਚਾ ਨਿਢਾਲ ਹੁੰਦਾ ਗਿਆ, ਕਾਰੋਬਾਰ ਫਤਿਹ ਹੋਣਾ ਸ਼ੁਰੂ ਹੋ ਗਿਆ, ਕੰਮਕਾਰ ਖਤਮ ਹੋਣਾ ਸ਼ੁਰੂ ਹੋ ਗਿਆ। ਤੇ ਜਦੋਂ ਅਖੀਰ ਤੇ ਖਤਮ ਹੋਣਾ ਐਂਡ ਤੇ ਆ ਗਿਆ, ਲਾਡਲਾ ਬੱਚਾ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ, ਭੁੱਖੇ ਮਰਨ ਦੀ ਨੌਬਤ ਆ ਗਈ। ਤੇ ਫਿਰ ਉਹ ਮਾਤਾ ਨੂੰ ਕੋਈ ਸੁਰਤ ਆਈ ਕਿ ਮੈਂ ਆਪਣੇ ਹੱਥੀਂ ਆਪਣਾ ਹੀ ਬੇੜਾ ਖਤਮ ਕਰਨ ਲੱਗੀ ਸਾਂ। ਸੋਚ ਆਈ, ਕਿਸੇ ਸਿਆਣੇ ਨਾਲ ਵਾਰਤਾ ਕੀਤੀ। ਹੁਣ ਜਿਹੜਾ ਵੱਡਾ ਪੁੱਤਰ ਹੈ, ਕੋਈ ਦੁੱਖ ਵੀ ਨਹੀਂ, ਕੋਈ ਮਰਜ਼ ਨਹੀਂ ਹੈ, ਮੰਜੇ ਤੇ ਬਿਮਾਰ ਪਿਆ ਹੈ। ਕਿਸੇ ਨੇ ਸਮਝਾਇਆ, ਮਾਤਾ ਸਿਆਣੀ ਬਣ, ਕੰਮਕਾਰ ਕਰਨ ਵਾਲਾ ਤੇਰਾ ਇਹ ਪੰਜਾਬ ਸਿੰਘ ਜਿਹੜਾ ਹੈ, ਇਸ ਨੂੰ ਕਹਿ, ਅੱਜ ਤੇਰੇ ਸੁੱਤਿਆਂ ਹੋਇਆਂ ਤੇਰੇ ਅੰਦਰੋਂ ਉਹ ਸੱਪ ਜਿਹੜਾ ਹੈ ਨਿਕਲ ਗਿਆ ਹੈ ਔਰ ਹੁਣ ਤੈਨੂੰ ਕੋਈ ਖਤਰਾ ਨਹੀਂ। ਸੋ ਉਸੇ ਤਰ੍ਹਾਂ ਹੀ ਮਾਤਾ ਨੇ ਕੀਤਾ ਤੇ ਜਿਸ ਵੇਲੇ ਉਹ ਬੱਚੇ ਦੇ ਅੰਦਰੋਂ ਇਹ ਗੱਲ ਬੱਚੇ ਨੂੰ ਸਮਝਾਈ ਗਈ ਕਿ ਸੱਪ ਬਾਹਰ ਨਿਕਲ ਗਿਆ ਹੈ, ਤਾਂ ਅੱਜ ਹੋਰ ਕੱਲ੍ਹ ਹੋਰ ਸਹਿਜੇ ਸਹਿਜੇ ਖੁਰਾਕ ਦੇਣੀ ਸ਼ੁਰੂ ਕੀਤੀ ਔਰ ਬੱਚਾ ਫਿਰ ਆਪਣੇ ਸਰੀਰ ਕਰਕੇ ਕਾਮਯਾਬ ਹੋ ਗਿਆ ਔਰ ਆਪਣਾ ਕਾਰੋਬਾਰ ਸਾਰਾ ਸੰਭਾਲ ਲਿਆ। ਅੱਜ ਵੀ ਸਾਡੀਆਂ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ, ਉਹ ਪੰਜਾਬ ਸਿੰਘ ਵਾਲਾ ਹੀ ਪੰਜਾਬ ਦੇ ਨਾਲ ਸਲੂਕ ਕਰਦੀਆਂ ਨੇ, ਪੰਜਾਬ ਨੂੰ ਥੱਲੇ ਲਾਹੁਣ ਦੀ ਕੋਸ਼ਿਸ਼ ਕਰਦੇ ਨੇ ਸਾਰੇ ਹੀ। ਕਿਉਂਕਿ ਵੇਖੋ, ਅਗਰ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਜੇ ਵੋਟਾਂ ਪਈਆਂ, ਇਤਨਾ ਖਰਚਾ ਆਇਆ ਕਿ ਜਿੱਤਣ ਵਾਲੇ ਆਪਣੇ ਘਰਾਂ ਵਿੱਚ ਬੈਠੇ ਨੇ, ਹਾਰਨ ਵਾਲਿਆਂ ਨੂੰ ਮੰਤਰੀ ਬਣਾਇਆ ਗਿਆ। ਪਿਆਰਿਓ, ਜੇ ਐਸਾ ਹੀ ਵਿਹਾਰ ਕਰਨਾ ਸੀ ਤੇ ਫਿਰ ਵੋਟਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ ਸੀ, ਫਿਰ ਉਹਨਾਂ ਨੂੰ ਹੀ ਵੈਸੇ ਹੀ ਚੁਣ ਲੈਂਦੇ। ਅੱਧਾ ਕੁ ਪੰਜਾਬ ਤੇ ਪਹਿਲਾਂ ਜੇਲ੍ਹਾਂ ਦੇ ਵਿੱਚ ਬੈਠਾ ਹੈ ਔਰ ਅੱਧੇ ਕੁ ਜਿਹੜੇ ਜਿੱਤ ਕੇ ਘਰਾਂ ਵਿੱਚ ਬੈਠ ਗਏ, ਉਹਨਾਂ ਨੂੰ ਇਸੇ ਤਰ੍ਹਾਂ ਹੀ ਰਹਿਣ ਦਿੰਦੇ, ਆਪਣਾ ਛਿੱਕੇ ਸ਼ਾਹੀ ਚਲਾ ਕੇ ਰਾਜ ਕਰ ਲੈਂਦੇ। ਹੁਣ ਵੀ ਸਮਾਂ ਹੈ ਸਰਕਾਰਾਂ ਨੂੰ ਸਮਝਣ ਦਾ ਕਿ ਸਰਕਾਰਾਂ ਨਿਆਂਪਾਲਿਕਾ ਤੇ ਭਰੋਸਾ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰਨ ਔਰ ਤਰੀਕੇ ਦੇ ਨਾਲ ਰਾਜ ਭਾਗ ਚਲਾਉਣ, ਤਾਂ ਕਿ ਸਾਡਾ ਰਾਜ ਜਿਹੜਾ ਹੈ ਵਧੀਆ ਤਰੀਕੇ ਨਾਲ ਚੱਲੇ, ਦੁਨੀਆ ਦੇ ਵਿੱਚ ਸਾਡਾ ਡੰਕਾ ਵੱਜੇ। ਵਿਖਾਉਣ ਨੂੰ ਅੱਜ ਅਸੀਂ ਦੁਨੀਆ ਨੂੰ ਬਹੁਤ ਕੁਛ ਵਿਖਾ ਰਹੇ ਹਾਂ, ਪਰ ਪਿਆਰਿਓ, ਅੰਦਰਲੇ ਗੁੱਝੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ। ਦੁਨੀਆ ਗਰੀਬ ਤੋਂ ਗਰੀਬ ਹੋਈ ਜਾ ਰਹੀ ਹੈ, ਤਗੜਾ ਬੰਦਾ ਅਮੀਰ ਤੋਂ ਅਮੀਰ ਹੋਈ ਜਾ ਰਿਹਾ। ਸੋਚ ਹੈ ਪਹਿਲੇ ਪੰਜਾਬ ਦੀ ਕਿ ਮਹਾਰਾਜੇ ਰਣਜੀਤ ਸਿੰਘ ਵਰਗਾ ਪੰਜਾਬ ਫਿਰ ਇੱਕ ਵਾਰ ਆਵੇ, ਤਾਂ ਕਿ ਸਾਰੀ ਦੁਨੀਆ ਦੇ ਉੱਤੇ ਇਸ ਰਾਜ ਦਾ ਡੰਕਾ ਵੱਜੇ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਕਰਨਾ ਪਿਆਰਿਓ। ਇਸੇ ਤਰ੍ਹਾਂ ਹੀ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹੋ, ਤਾਂ ਕਿ ਆਪ ਜੀ ਦੇ ਨਾਲ ਸਾਂਝਾਂ ਪਾਉਂਦੇ ਰਹੀਏ। ਸੋ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।